ਦਾ ਬਾਪੂ ਕਰੇ ਚੋਰੀ ਚਕਾਰੀ, ਚੋਰੀ ਚਕਾਰੀ ਦਾ ਬੜਾ ਸ਼ੌਕੀਨ, ਚੋਰੀ ਕੀਤੀ ਕੰਧ ਟੱਪਿਆ, ਪੁਲਿਸ ਨੇ ਫੜ ਲਿਆ, ਪਤੰਦਰ ਥਾਣੇ ਦੀ ਟੱਪ ਗਿਆ ਸੀ।
ਚਕਾਰੀ, ਸ਼ਕੀਨ, ਕੀਤੀ, ਟੱਪਿਆ, ਕਾਹਤੋਂ?
ਔਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ, ਬੜਾ ਸੀ ਗਿਆਨ ਤੇ ਰੱਖਦਾ ਧਿਆਨ, ਭਗਤ ਨੂੰ ਪੜਦਾ ਵੀ ਸੀ, ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜਦਾ ਵੀ ਸੀ। ਇਹਨੇ ਮੁੰਡੇ ਨੇ ਮੇਥੋਂ ਇੱਕ ਸਾਲ ਸੀਨੀਅਰ ਹੈ, ਇਹਨੇ ਪਹਿਲਾਂ ਥੀਏਟਰ ਕੀਤਾ ਹੋਇਆ ਸੀਗਾ ਤੇ ਅਸੀਂ ਪਿਛਲੇ ਸਾਲ ਭੰਡ ਦੇਖਿਆ ਸੀਗਾ ਜੀ, ਤੇ ਸਾਨੂੰ ਬੜਾ ਹੀ ਸੋਹਣਾ ਲੱਗਿਆ ਭੰਡ, ਤੇ ਦਿਲ 'ਚ ਇੱਕ ਇੱਛਾ ਜੀ ਹੁੰਦੀ ਹੈ ਨਾ ਜੀ ਵੀ ਜਦੋਂ ਆਪਾਂ ਚੰਗੀ ਚੀਜ਼ ਦੇਖਦੇ ਹਾਂ ਵੀ ਮੈਂ ਵੀ ਆਹ ਚੀਜ਼ ਕਰਾਂ।
ਅੱਛਾ। ਹੂੰ ਹੂੰ ਠੀਕ।
ਫਿਰ ਮੈਂ ਸੋਚਿਆ ਸੀ ਵੀ ਮੈਂ ਵੀ ਭੰਡ ਕਰਨਾ, ਤੇ ਇਹ ਮੁੰਡਾ ਮੈਨੂੰ ਲੈ ਕੇ ਆਇਆ ਸੀਗਾ, ਤੇ ਜ- ਅੱਜ ਜੋ ਵੀ ਆ, ਜਿੰਨਾ ਵੀ ਬਣਿਆ, ਸਭ ਇਹਦੀ ਮਿਹਰਬਾਨੀ ਹੈ ਜੀ।
ਪੁਰਾਣੇ ਸਮੇਂ ਦੇ ਵਿੱਚ ਅਕਸਰ ਹੀ ਖੁਸ਼ੀ ਦੇ ਮੌਕੇ ਦੇ ਉੱਤੇ ਕੁਝ ਨੌਜਵਾਨ ਹਸਾਉਣ ਲਈ ਆਉਂਦੇ ਸਨ, ਜਿਨ੍ਹਾਂ ਨੂੰ ਭੰਡ ਕਿਹਾ ਜਾਂਦਾ ਸੀ। ਇਹ ਕਲਾ ਅਲੋਪ ਹੋ ਰਹੀ ਹੈ, ਪਰ ਹੁਣ ਪੜ੍ਹੇ ਲਿਖੇ ਨੌਜਵਾਨ ਮੁੜ ਇਸ ਕਲਾ ਨੂੰ ਜਿਹੜਾ ਸੁਰਜੀਤ ਕਰਨ ਲੱਗੇ ਹੋਏ ਨੇ। ਸਾਡੇ ਨਾਲ ਦੋ ਨੌਜਵਾਨ ਮੌਜੂਦ ਹੈ ਜੋ ਭੰਡ ਦਾ ਰੋਲ ਅਦਾ ਕਰਦੇ ਨੇ। ਹਾਲਾਂਕਿ ਇਹ ਪੜ੍ਹੇ ਲਿਖੇ ਭੰਡ ਨੇ, ਕਿਉਂਕਿ ਇਹ ਪੜ੍ਹ ਰਹੇ ਨੇ, ਗ੍ਰੈਜੂਏਸ਼ਨ ਕਰ ਰਹੇ ਨੇ। ਸਾਡੇ ਨਾਲ ਨੌਜਵਾਨ ਮੌਜੂਦ ਆ, ਪਹਿਲਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਅਰਸ਼ਦੀਪ ਸਿੰਘ ਨਾਮ ਆ ਜੀ, ਤੇ ਬੀਏ ਫਾਈਨਲ ਦਾ ਵਿਦਿਆਰਥੀ ਆ ਜੀ, ਪੰਜਾਬੀ ਯੂਨੀਵਰਸਿਟੀ ਘੁੱਦਾ ਕਾਲਜ ਵਿੱਚ ਪੜ੍ਹ ਰਹੇ ਹਾਂ ਜੀ, ਗ੍ਰੈਜੂਏਸ਼ਨ ਕਰ ਰਹੇ ਹਾਂ ਜੀ।
ਤੁਸੀਂ ਇਹ ਜਿਹੜਾ ਭੰਡਪਣਾ ਕਰਦੇ ਹੋ, ਇਹ ਬਹੁਤ ਪਹਿਲਾਂ ਵੇਖਣ ਨੂੰ ਮਿਲਦਾ ਸੀਗਾ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਇਸ ਲਾਈਨ 'ਚ ਕਿਸ ਤਰ੍ਹਾਂ, ਕੋਈ ਪਰਿਵਾਰਕ ਪਿਛੋਕੜ ਜਾਂ ਸ਼ੌਂਕ ਵਜੋਂ ਹੀ?
ਦੇਖੋ ਜੀ, ਪਰਿਵਾਰਕ ਪਿਛੋਕੜ ਤਾਂ ਕੋਈ ਵੀ ਨਹੀਂ ਹੈ, ਤੇ ਅਸੀਂ ਜਿਵੇਂ ਤੁਹਾਨੂੰ ਦੱਸਿਆ ਜੀ ਵੀ ਕਾਲਜ ਦੇ ਵਿੱਚ ਪੜ੍ਹ ਰਹੇ ਹਾਂ, ਤੇ ਤੁਹਾਨੂੰ ਪਤਾ ਹੀ ਹੈ ਕਾਲਜ ਦੇ ਵਿੱਚ ਫੈਸਟੀਵਲ ਹੁੰਦੇ ਰਹਿੰਦੇ ਆ, ਤੇ ਉਹ ਫੈਸਟੀਵਲ ਤੋਂ ਅਸੀਂ ਇੰਨਾ ਕੁ ਪ੍ਰਭਾ ਪ੍ਰਭਾਵਿਤ ਹੋ ਗਏ ਜੀ ਵੀ ਸ- ਅਸੀਂ ਸਾਨੂੰ ਲੱਗਿਆ ਵੀ ਜਿਹੜਾ ਭੰਡ ਆ ਇਹ ਅਲੋਪ ਹੁੰਦਾ ਜਾ ਰਿਹਾ, ਤੇ ਬੱਚੇ ਅੱਜ ਕੱਲ੍ਹ ਫੋਨਾਂ ਨੂੰ ਪਹਿਲ ਦੇ ਰਹੇ ਆ, ਤੇ ਆ ਰਿਸ਼ਤਿਆਂ ਤੋਂ ਜਿਹੜੇ ਵਾਂਝੇ ਹੋ ਰਹੇ ਆ, ਤਾਂ ਕਰਕੇ ਅਸੀਂ ਇਹ ਲਾਈਨ ਚੁਣੀ ਆ ਵੀ ਬੱਚਿਆਂ ਨੂੰ ਪੰਜਾਬੀ ਸ- ਸੱਭਿਆਚਾਰ ਤੇ ਕਲਚਰ ਬਾਰੇ ਪਤਾ ਲੱਗ ਸਕੇ ਪੁਰਾਣੇ ਸਮੇਂ ਵਿੱਚ।
ਹੂੰ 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 ਪੁਰਾਣੇ ਸਮੇਂ ਦੇ ਵਿੱਚ ਜੋ ਹੁੰਦਾ ਸੀਗਾ।
ਹਾਂਜੀ, ਉਹ ਹੁੰਦਾ ਸੀਗਾ ਜੀ।
ਤੇ ਫਿਰ ਹੁਣ ਤੁਸੀਂ ਮਾਡਰਨ ਭੰਡ ਆ ਗਏ, ਲੋਕਾਂ ਦਾ ਰਿਸਪਾਂਸ ਕਿਹੋ ਜਿਹਾ?
ਲੋਕਾਂ ਦਾ ਰਿਸਪੌਂਸ ਵਧੀਆ ਜੀ, ਬਹੁਤ ਵਧੀਆ।
ਲੋਕਾਂ ਦਾ ਰਿਸਪੌਂਸ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਲੋਕ ਸਪੋਰਟ ਕਰ ਰਹੇ ਆ। ਜਿਨ੍ਹਾਂ ਨੂੰ ਭੰਡ ਬਾਰੇ ਨੌਲੇਜ ਹੈ ਨਾ ਜੀ, ਉਹ ਲੋਕ ਬਹੁਤ ਜ਼ਿਆਦਾ ਕਹਿੰਦੇ ਆ ਵੀ ਹਾਂ ਤੁਸੀਂ ਬਹੁਤ ਸੋਹਣਾ ਕਰਦੇ ਹੋ ਜਾਂ ਤੁਸੀਂ ਸਾਡੇ ਟੱਚ 'ਚ ਰਹੋ।
ਹਾਂ,
ਵੀ ਸਾਨੂੰ ਬਹੁਤ ਖੁਸ਼ੀ ਹੋਈ ਵੀ ਕਿਸੇ ਨੇ ਇਹ ਕਿੱਤੇ ਨੂੰ ਚੁਣਿਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਸਾਰੇ ਲੋਕ ਹੈ, ਹੈ ਨਾ ਜੀ, ਫੋਨਾਂ 'ਚੋਂ ਹੀ ਨਹੀਂ ਨਿਕਲਦੇ। ਵੀ ਤੁਸੀਂ ਇੱਕ ਫੋਨ ਤੋਂ ਨਿਕਲ ਕੇ ਕੋਈ ਨਵੀਂ ਚੀਜ਼ ਜਿਹੜੀ ਪਹਿਲਾਂ ਸੀਗੀ ਫਿਰ ਅਲੋਪ ਹੋ ਗਈ, ਤੁਸੀਂ ਫਿਰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜੀ।
ਲੋਕ ਤਾਂ ਸਾਥ ਦੇ ਰਹੇ ਨੇ, ਘਰਦਿਆਂ ਨੇ ਸਾਥ ਦਿੱਤਾ?
ਹਾਂਜੀ, ਘਰਦਿਆਂ ਨੇ ਕਦੇ ਨਹੀਂ ਕਿਹਾ ਜੀ ਵੀ ਤੂੰ ਐਂ ਕਰੀ ਜਾਂਦਾ। ਲਗਭਗ ਮੇਰੇ ਘਰਦਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਭੰਡ ਹੁੰਦਾ ਕੀ ਹੈ ਜੀ।
ਅੱਛਾ।
ਹਾਂਜੀ।
ਪਰਿਵਾਰ 'ਚ ਕੌਣ ਕੋਈ ਇਸ ਕਿੱਤੇ ਨਾਲ ਜੁੜਿਆ ਹੋਵੇ ਕੋਈ? ਜਿਵੇਂ ਤੁਸੀਂ ਫੈਸਟੀਵਲ ਦੀ ਗੱਲ ਕੀਤੀ ਹੈ, ਪੰਜਾਬੀ ਸੱਭਿਆਚਾਰ ਨੂੰ ਸੁਰਜੀਤ ਕਰਨ ਲਈ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਪਰਿਵਾਰ 'ਚ ਕੋਈ ਜੁੜਿਆ?
ਨਹੀਂ ਜੀ, ਮੇਰੇ ਪਰਿਵਾਰ 'ਚੋਂ ਕੋਈ ਨਹੀਂ ਜੁੜਿਆ ਹੋਇਆ ਜੀ। ਮੇਰੇ ਮੇਰੇ ਬ੍ਰਦਰਸ ਹੈਗੇ ਜੀ, ਉਹ ਪੜ੍ਹੇ ਲਿਖੇ ਆ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਜੀ, ਪੰਜਾਬੀ ਯੂਨੀਵਰਸਿਟੀ ਕਾਲਜ ਘੁੱਦਾ, ਵੀ ਤੂੰ ਉੱਥੇ ਜਾ ਕੇ ਪੜ੍ਹ।
ਅੱਛਾ। ਅੱਛਾ
ਫਿਰ ਇੱਥੇ ਮੈਂ ਆਪ ਹੀ ਇਸ ਲੀ ਦੇ ਵਿੱਚ ਪਿਆ ਜੀ।
ਅੱਛਾ। ਪੜ੍ਹ ਰਹੇ ਹੋ? ਕਿਹੜੀ ਕਲਾਸ ਪੜ੍ਹ ਰਹੇ ਹੋ?
ਮੇਰੀ ਬੀ ਏ ਫਾਈਨਲ ਈਅਰ ਹੈ ਜੀ।
ਅੱਛਾ, ਫਿਰ ਕਾਲਜ 'ਚ ਕੀ ਕਹਿ ਕੇ ਬੁਲਾਉਂਦੇ ਆ?
ਕਾਲਜ 'ਚ ਫਿਲਹਾਲ ਤਾਂ ਸਾਨੂੰ ਭੰਡ ਹੀ ਕਹਿ ਕੇ।
ਭਾਂਡੀ ਕਹਿੰਦੇ ਆ ਜੀ।
ਅੱਛਾ, ਇਹ ਜੋੜੀ ਬਣੀ ਕਿਸ ਤਰ੍ਹਾਂ?
ਹਾਂਜੀ। ਇਹ ਜੋੜੀ ਜੀ ਬਸ ਇਹਨੇ ਮੁੰਡੇ ਨੇ ਮੇਰੇ ਤੋਂ ਇੱਕ ਸਾਲ ਸੀਨੀਅਰ ਹੈ, ਇਹਨੇ ਪਹਿਲਾਂ ਥੀਏਟਰ ਕੀਤਾ ਹੋਇਆ ਸੀਗਾ ਤੇ ਅਸੀਂ ਪਿਛਲੇ ਸਾਲ ਭੰਡ ਦੇਖਿਆ ਸੀਗਾ ਜੀ, ਤੇ ਸਾਨੂੰ ਬੜਾ ਹੀ ਸੋਹਣਾ ਲੱਗਿਆ ਭੰਡ, ਤੇ ਦਿਲ 'ਚ ਇੱਕ ਇੱਛਾ ਜੀ ਹੁੰਦੀ ਹੈ ਨਾ ਜੀ ਵੀ ਜਦੋਂ ਆਪਾਂ ਚੰਗੀ ਚੀਜ਼ ਦੇਖਦੇ ਹਾਂ ਵੀ ਮੈਂ ਵੀ ਆਹ ਚੀਜ਼ ਕਰਾਂ।
ਅੱਛਾ। ਹੂੰ ਹੂੰ ਠੀਕ।
ਫਿਰ ਮੈਂ ਸੋਚਿਆ ਸੀ ਵੀ ਮੈਂ ਵੀ ਭੰਡ ਕਰਨਾ, ਤੇ ਇਹ ਮੁੰਡਾ ਮੈਨੂੰ ਲੈ ਕੇ ਆਇਆ ਸੀਗਾ, ਤੇ ਜ- ਅੱਜ ਜੋ ਵੀ ਆ ਜਿੰਨਾ ਵੀ ਬਣਿਆ ਸਭ ਇਹਦੀ ਮਿਹਰਬਾਨੀ ਹੈ ਜੀ।
ਹੂੰ
ਨਹੀਂ ਨਹੀਂ, ਮੇਰੀ ਤਾਂ
ਨਹੀਂ, ਇਹ ਤੰਜ ਤਾਂ ਨਹੀਂ ਕੱਸ ਰਹੇ?
ਨਹੀਂ ਨਹੀਂ ਜੀ, ਨਹੀਂ ਨਹੀਂ ਜੀ,
ਨਹੀਂ ਨਹੀਂ, ਮੇ- ਮੇਰੀ ਮਿਹਰਬਾਨੀ ਤਾਂ ਕਾਹਦੀ ਹੈ ਜੀ, ਉਹ ਤਾਂ ਤੁਹਾਨੂੰ ਪਤਾ ਜੀ ਇੱਕ ਇੱਕ ਚੱਕੇ ਨਾਲ ਤਾਂ ਗੱਡੀ ਚੱਲਦੀ ਨਹੀਂ ਹੈ ਨਾ ਜੀ, ਚੱਕੇ ਤਾਂ ਦੋ ਹੀ ਗੱਡੀ ਨੂੰ ਤੋਰਦੇ ਜੀ।
ਠੀਕ ਠੀਕ
ਠੀਕ ਹੈ ਜੀ। ਅਤੇ ਇਹ ਮੇਰੇ ਨਾਲ ਜੁੜਿਆ ਹੋਇਆ ਬਹੁਤ, ਮੇਰਾ ਬਹੁਤ ਵਧੀਆ ਆੜੀ ਵੀ ਹੈਗਾ ਅਤੇ ਸਾਡੇ ਬਹੁਤ ਵਧੀਆ ਕੋਆਰਡੀਨੇਸ਼ਨ ਵੀ ਹੈਗਾ ਜੀ।
ਠੀਕ।
ਠੀਕ ਹੈ। ਅਤੇ ਜਦੋਂ ਮੈਂ ਭੰਡ ਦੇਖਿਆ ਸੀ ਉਸ ਟਾਈਮ ਅਸੀਂ ਭੰਡ ਵੀ ਉਦੋਂ ਵੀ ਹਾਰ ਗਏ ਸੀ ਜੀ, ਪਰ ਮੈਂ ਇੱਕ ਨਵੀਂ ਚੀਜ਼ ਨਾਲ ਲੈ ਕੇ ਆਇਆ।
ਅੱਛਾ।
ਮੈਂ ਕਿਹਾ ਕਦੇ ਨਾ ਕਦੇ ਆਹ ਭੰਡ ਇੱਥੋਂ ਕੱਢਣਾ ਹੀ ਕੱਢਣਾ, ਵੀ ਜਿੱਤ ਕੇ ਆਪਾਂ ਜਾਣਾ ਹੀ ਜਾਣਾ।
ਅੱਛਾ।
ਮੈਨੂੰ ਭੰਡ ਉਦੋਂ ਵੀ ਬਹੁਤ ਪਸੰਦ ਆਇਆ ਸੀ। ਫਿਰ ਨੈਕਸਟ ਟਾਈਮ ਮੈਂ ਭੰਡ ਹੀ ਲੈ ਕੇ ਆਇਆ।
ਹੂੰ
ਫਿਰ ਮੈਨੂੰ ਬੰਦਾ ਜਿਵੇਂ ਨਾਲ ਪਾਰਟਨਰ ਚਾਹੀਦਾ ਸੀ, ਫਿਰ ਪਾਰਟਨਰ ਤਾਂ ਮੇਰਾ ਚੁਣਿਆ ਹੀ ਹੋਇਆ ਸੀਗਾ ਜੀ। ਇਹ ਪੜ੍ਹਨਾ ਜੀ ਅਤੇ ਇੱਕ ਚੰਗੀ ਜਿਹੀ ਨੌਕਰੀ ਕਰਨੀ ਹੈ ਜੀ ਸਰਕਾਰੀ ਗੌਰਮੈਂਟ।
ਅੱਛਾ। ਅੱਛਾ।
ਠੀਕ ਹੈ ਜੀ। ਪਰ ਆਪਾਂ ਇਹ ਜਿਹੜੀ ਚੀਜ਼ ਆਪਣੇ ਇੱਕ ਵਾਰ ਦਿਲ ਦੇ ਵਿੱਚ ਵੱਸ ਜਾਂਦੀ ਹੈ, ਆਪਾਂ ਉਹਨੂੰ ਛੱਡ ਨਹੀਂ ਸਕਦੇ। ਠੀਕ ਹੈ ਜੀ। ਮੈਂ ਜਿੱਥੇ ਵੀ ਟੀਚਰ ਲੱਗਾ, ਕੁਛ ਵੀ ਜੋਬ ਕਰਾਂ, ਮੈਂ ਚਾਹਾਂਗਾ ਵੀ ਉੱਥੇ ਵੀ ਮੈਂ ਵੱਖ ਵੱਖ ਲੋਕਾਂ ਨੂੰ ਆਪਦੇ ਨਾਲ ਜੋੜ ਕੇ ਜਾਂ ਭੰਡ ਪ੍ਰਥਾ ਜਾਂ ਭੰਡ ਕਹਿ ਲਓ ਜੀ ਵਿਰਸੇ ਨਾਲ ਜੋੜ ਕੇ ਹੀ ਰੱਖੂੰਗਾ ਜੀ।
ਤੁਸੀਂ ਫਿਰ
ਕੀਤੀ ਹੈ ਕੋਈ ਫੁੱਟਬਾਲ, ਕੋਈ ਕ੍ਰਿਕਟ ਤੇ ਕੋਈ ਟੇਬਲ ਟੈਨਿਸ ਖੇਡਦੀ ਹੈ, ਖੇਡਦੀਆਂ ਖੇਡਦੀਆਂ ਫੋਨ ਤੇ ਲੁੱਡੋ ਤੇ ਰਾਤ ਨੂੰ ਡੇਰਿਆਂ 'ਚ ਕਹਿੰਦੇ ਭੈਰੋਂ ਆ ਗਿਆ, ਬਾਬਾ ਆ ਗਿਆ।
ਬੜੀ ਤਰੱਕੀ ਕੀਤੀ ਆ। ਕੋਈ ਆਪਣੇ ਵਾਲੀਆਂ ਨਹੀਂ ਖੇਡਦੀਆਂ। ਕੀ ਖੇਡਦੀਆਂ ਕੀ ਖੇਡਦੀਆਂ? ਉਹ ਫਿੱਟੇ ਮੂੰਹ, ਰਹਿਣ ਦੇ, ਬਸ ਵੀ ਘਰ।
ਲੈ ਮਰਾਸੀਆਂ ਨੂੰ ਕੋਈ ਚੱਜ ਦੀ ਗੱਲ ਸੁਣਾ ਦੇ।
ਲੈ ਸੁਣਾ ਦੇ।
ਕਹਿੰਦੇ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ ਤੇ ਕੋਈ ਡੰਗਰਾਂ ਤੇ ਲੈਂਟਰ ਲਾਈ ਫਿਰਦਾ, ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ ਤੇ ਕੋਈ ਜਵਾਕਾਂ ਨੂੰ ਪੀਜ਼ੇ ਬਰਗਰ ਖਵਾਈ ਫਿਰਦਾ, ਕੋਈ ਸਾਈਕਲ ਵੀ ਲਵੇ ਵਿਆਜ ਉੱਤੇ ਤੇ ਕਾਰਾਂ ਜੀਪਾਂ 'ਚ ਕੁੱਤੇ ਬਿਠਾਈ ਫਿਰਦਾ, ਕਿਸੇ ਦੀ ਮੱਛਰ ਮਾਰਦੇ ਦੀ ਰਾਤ ਲੰਘੇ, ਕੋਈ ਚੂਚੇ ਤੇ ਜਨਰੇਟਰ ਲਾਈ ਫਿਰਦਾ।
ਲਾਈ ਫਿਰਦਾ, ਸੱਚੀ ਗੱਲ ਆ। ਉਹ ਕਲਯੁੱਗ ਆ,
ਲੈ ਮਰਾਸੀਆ, ਤੈਨੂੰ ਪਤਾ ਅੱਜ ਦੀ ਰੋਟੀ ਪਾਣੀ ਲੋਕ ਛੱਡ ਕੇ ਤੇ ਪੀਜ਼ੇ ਬਰਗਰ ਕੁਲਚੇ ਖਾਂਦੇ ਨੇ।
ਸਹੀ ਗੱਲ ਆ। ਖਾਂਦੇ ਨੇ।
ਲੈ ਉਹਨਾਂ ਬਾਰੇ ਕੁਝ ਇਹਨਾਂ ਨੂੰ ਸੁਣਾ ਦੇ, ਸੁਣਾ ਦੇ।
ਲੈ ਸੁਣ ਲੈ, ਮੈਂ ਗਿਆ ਰੇਹੜੀ ਤੇ, ਕੁਲਚਿਆਂ ਦੀ ਰੇਹੜੀ, ਉਹ ਬੜੇ ਸਵਾਦ ਕੁਲਚੇ।
ਰੇਹੜੀ ਤੇ ਰੇਹੜੀ, ਅੱਛਾ ਕਿਵੇਂ ਕਰਵਾ ਲਿਆ?
ਮੈਂ ਕਰਵਾ ਲਿਆ ਇੱਕ, ਕਰਵਾ ਲਿਆ। ਮੈਂ ਕਿਹਾ ਭਾਜੀ ਇੱਕ ਕੁਲਚਾ ਕਰ ਦੋ, ਬੜੀ ਭੁੱਖ ਲੱਗੀ ਆ, ਬੜੀ ਭੁੱਖ ਲੱਗੀ ਆ।
ਅੱਛਾ ਲੱਗੀ ਐ,
ਤੇ ਮੈਂ ਕੁਲਚਾ ਕਰਵਾ ਕੇ ਤੇ ਰੇਟ ਪੁੱਛ ਬੈਠਾ।
ਪੁੱਛ ਬੈਠਾ
ਮੈਂ ਕਿਹਾ ਭਾਜੀ ਕੁਲਚੇ ਦਾ ਰੇਟ ਕਿੰਨਾ?
ਕਿੰਨਾ?
ਕਹਿੰਦਾ ਪੈਂਤੀ ਰੁਪਈਏ। ਮੈਂ ਕਿਹਾ ਭਾਜੀ ਪੰਜ ਰੁਪਈਏ ਲੈ ਲਓ, ਮੈਨੂੰ ਕੱਲੀ ਸੌਸ ਹੀ ਪਿਆ ਦਿਓ।
ਪੈਂਤੀ ਰੁਪਈਏ। ਉਹ ਲਾਣਤੀ ਆ,
ਉਹ ਮੈਂ ਤਾਂ ਪੈਸੇ ਹੈ ਨਹੀਂ ਸੀ ਤਾਂ ਹੀ ਕਿਹਾ ਸੀ ਜੀ।
ਬੇਇੱਜ਼ਤੀ ਕਰਦਾ।
ਬਹੁਤ ਕੁਛ ਹੈ ਜੀ ਆਪਦਾ, ਇੱਥੋਂ ਦੇ ਆਪਾਂ ਜੰਮੇ ਪਲਿਆਂ ਗੇ, ਆਪਦੇ ਪੜ੍ਹੋ ਲਿਖੋ। ਤੇ ਅੱਜ ਕੱਲ੍ਹ ਅੱਠ ਅੱਠ ਸਾਲ ਦੇ ਬੱਚਿਆਂ ਨੂੰ ਪੁੱਛੋ ਤੁਸੀਂ ਕੀ ਕਰਨਾ ਵੱਡੇ ਹੋ ਕੇ, ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ। ਉਹਨਾਂ ਨੇ ਚੰਗੀ ਤਰ੍ਹਾਂ ਦੁਨੀਆ ਦੇਖੀ ਨਹੀਂ ਤੇ ਮੈਂ ਬਾਹਰ ਜਾਣਾ। ਹੁਣ ਤੁਸੀਂ ਦੇਖਦੇ ਨੇ ਆਪਾਂ ਸਕੂਲਾਂ 'ਚ ਵੀ ਕਹਿੰਦੇ ਵੀ ਵੱਡੀ ਕਲਾਸ ਨੂੰ ਦੇਖ ਕੇ ਹੀ ਛੋਟੀ ਕਲਾਸ ਦੇ ਬੱਚੇ ਸਿੱਖਦੇ ਆ।
ਬਿਲਕੁਲ।
ਹਾਂ, ਹੁਣ ਜਿਹੜੇ ਅੱਜ ਕੱਲ੍ਹ ਬਾਹਰ ਜਾ ਰਹੇ ਆ ਮੁੰਡੇ ਕੁੜੀਆਂ, ਉਹਨਾਂ ਨੂੰ ਦੇਖ ਕੇ ਹੀ ਜਿਨ੍ਹਾਂ ਨੂੰ ਹਜੇ ਆਪਦਾ ਢੰਗ ਦਾ ਪਤਾ ਨਹੀਂ, ਜਾਂ ਜੀਵਨ ਦਾ ਨਹੀਂ ਪਤਾ, ਉਹ ਵੀ ਕਹਿ ਰਿਹਾ ਵੀ ਅਸੀਂ ਬਾਹਰ ਜਾਣਾ। ਵੀ ਸਾਡੀ ਉਹਨਾਂ ਨੂੰ ਇੱਕ ਹੀ ਰਿਕੁਐਸਟ ਆ ਵੀ ਤੁਸੀਂ ਇੱਥੇ ਦੇਖੋ ਕੀ ਆ, ਪੰਜਾਬ ਸੋਨੇ ਦੀ ਚਿੜੀ ਸੀ ਤੇ ਅੱਜ ਕੀ ਆ।
ਤੁਹਾਨੂੰ ਪਤਾ ਹੈ ਜਿਵੇਂ ਫੋਰਨ ਕੰਟਰੀ ਆਪਦੇ ਕਲਚ ਉਹ ਆਪਦਾ ਕਲਚਰ ਨਹੀਂ ਛੱਡ ਰਹੇ, ਸਗੋਂ ਦੀ ਉਹਨਾਂ ਨੇ ਆਪਣਾ ਕਲਚਰ ਆਪਣੇ ਤੋਂ ਛੁਡਵਾ ਤਾ। ਇੰਗਲੈਂਡ ਜਿਹੜੇ ਦੇਸ਼ ਦੇ ਲਗਭਗ ਉਹਦੇ ਸਾਰੇ ਦੇਸ਼ ਗੁਲਾਮ ਰਹੇ ਹੋਏ ਆ, ਇੱਕ ਆਪਣਾ ਪੰਜਾਬ ਭਾਰਤ ਵੀ ਕਹਿ ਲਓ, ਉਹ ਵੀ ਗੁਲਾਮ ਰਿਹਾ ਹੋਇਆ। ਫਿਲਹਾਲ ਇੰਗਲੈਂਡ ਵੀ ਇੰਡੀਆ ਦਾ ਕਲਚਰ ਬਹੁਤ ਸਾਰਾ ਆਪ 'ਤੇ ਲਾਗੂ ਕਰਦਾ, ਯੂਜ਼ ਕਰਦਾ ਅਤੇ ਆਪਣਾ ਕਲਚਰ ਉਹ ਛੁਡਵਾ ਰਹੇ ਹੈ।
ਜਿਵੇਂ ਕਹਿੰਦੇ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੇਲੇ ਗੋਰੇ ਸੀ ਨਾ ਜਿਹੜੇ, ਉਹ ਪੰਜਾਬੀ ਦੇ ਆਈਲੈਟਸ ਕਰਦੇ ਸੀ, ਤੇ ਅੱਜ ਕੱਲ੍ਹ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ ਉਹ ਇਹਨਾਂ ਦੀ ਆਈਲੈਟਸ ਕਰਕੇ ਤੇ ਇਹਨਾਂ ਦੇ ਦੇਸ਼ ਵਿੱਚ ਜਾ ਰਹੀ ਆ, ਤੇ ਜਿਹੜੇ ਗੋਰੇ ਸੀ ਉਦੋਂ ਉਹ ਪੰਜਾਬੀ ਦੀ ਆਈਲੈਟਸ ਕਰਦੇ ਸੀਗੇ ਜੀ।
ਤੁਹਾਨੂੰ ਪਤਾ ਜਿਹੜਾ ਗੋਰੇ ਜਿਹੜਾ ਗੋਰਿਆਂ ਨੂੰ ਬੰਦੂਕ ਲਿਆ ਕੇ ਦਿੰਦਾ ਸੀ ਜੀ, ਉਹਨੂੰ ਇੱਕ ਆਨਾ ਕਹਿ ਦਿਓ ਜਾਂ ਇੱਕ ਮੋਹਰ ਕਹਿ ਦਿਓ, ਪਰ ਜਿਹੜਾ ਉਸ ਟਾਈਮ ਦੀ ਪੰਜਾਬੀ ਬੋਲੀ ਦੀ ਕਿਤਾਬ ਜਾਂ ਕੋਈ ਕਾਇਦਾ ਲਿਆ ਕੇ ਦਿੰਦਾ ਸੀ, ਉਹਨੂੰ ਪੰਜ ਮੋਹਰਾਂ ਜਾਂ ਪੰਜ ਪੰਜ ਆਨੇ ਦਿੱਤੇ ਜਾਂਦੇ ਸੀ।
ਇੰਨਾ ਕੁ ਫਰਕ।
ਤੁਸੀਂ ਇਹ ਸਮਝੋ ਵੀ ਉਸ ਟਾਈਮ ਵੀ ਇਸ ਪੰਜਾਬੀ ਬੋਲੀ ਜਾਂ ਸਾਡੇ ਕਲਚਰ ਦੀ ਕਿੰਨੀ ਜ਼ਿਆਦਾ ਉੱਨਤੀ ਸੀਗੀ।
ਇਹ ਨੌਜਵਾਨ ਨੇ ਕਿਤੇ ਨਾ ਕਿਤੇ ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪੜ੍ਹੇ ਲਿਖੇ ਭੰਡ ਨੇ, ਲੋਕਾਂ ਦਾ ਮਨੋਰੰਜਨ ਕਰਦੇ ਨੇ, ਦੂਜੇ ਪਾਸੇ ਸੱਭਿਆਚਾਰ ਨੂੰ ਵੀ ਜਿਹੜੀ ਬਚਾਉਣ ਦੀ ਜਿਹੜੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਾਦ ਦੇਣੀ ਬਣਦੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਨੌਜਵਾਨੀ ਹੈ ਜਾਂ ਵਿਦੇਸ਼ ਜਾ ਰਹੀ ਹੈ ਜਾਂ ਨਸ਼ਿਆਂ ਦੇ ਰਾਹ ਪੈ ਰਹੀ ਹੈ, ਪਰ ਇਹਨਾਂ ਵੱਲੋਂ ਲੋਕਾਂ ਦਾ ਜਿਹੜਾ ਹੈਗਾ ਜਿੱਥੇ ਮਨੋਰੰਜਨ ਕੀਤਾ ਜਾ ਰਿਹਾ, ਉੱਥੇ ਹੀ ਉਸ ਵਿਰਸੇ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਈਟੀਵੀ ਭਾਰਤ ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।